ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਰਜਨ ਠੀਕ ਠਾਕ ਜੀ? ਆਪਾਂ ਵੀ ਵਧੀਆ। ਤੇ ਅੱਜ ਦਾ ਵਲੌਗ ਤੁਹਾਡੇ ਨਾਲ ਅਸਾਂ ਗੱਲਾਂ ਬਾਤਾਂ ਕਰਨੀਆਂ ਨੇ ਨਵੀਂ ਵੀਡੀਓ ਬਾਰੇ, ਕਿ ਨਵੀਂ ਵੀਡੀਓ ਜਿਹੜੀ ਤੁਹਾਨੂੰ ਉੱਦਾਂ ਵੈਸੇ ਕੱਲ੍ਹ ਦਾ ਤੁਸੀਂ ਟ੍ਰੇਲਰ ਦੇਖਿਆ ਸਾਰਿਆਂ ਨੇ, ਥੋੜਾ ਆਈਡੀਆ ਹੋ ਗਿਆ ਹੋਵੇਗਾ ਕਿ ਕਿੱਦਾਂ ਦੀ ਹੋਣੀ ਆ।
ਹੂੰ
ਤੇ ਵੀਡੀਓ ਦਾ ਜਿਹੜਾ ਨਾਮ ਆ ਉਹ ਆ ਧੀਆਂ ਦੇ ਦੁਸ਼ਮਣ।
ਹੂੰ
ਉਹ ਨਾਮ ਇਸ ਕਰਕੇ ਰੱਖਿਆ ਵਾ ਕਿਉਂਕਿ ਵੀਡੀਓ 'ਚ ਜਿਹੜੇ ਕਰੈਕਟਰ ਨੇ ਨਾ ਜਿੰਨੇ ਵੀ, ਉਹ ਸਾਰਿਆਂ ਨੂੰ ਆਪਣੀ ਆਪਣੀ ਪਈ ਹੁੰਦੀ ਹੈ। ਚਾਹੇ ਉਹ ਚਾਚਾ ਆ, ਚਾਹੇ ਚਾਚੇ ਦਾ ਬੇਟਾ ਆ, ਚਾਹੇ ਚਾਚੀ ਆ, ਚਾਹੇ ਜਵਾਈ ਨੇ, ਜਿੰਨੇ ਵੀ ਕਰੈਕਟਰ ਨੇ ਨਾ, ਚਾਹੇ ਜਵਾਈ ਦੇ ਰਿਸ਼ਤੇਦਾਰ ਨੇ, ਸਾਰਿਆਂ ਨੂੰ ਆਪਣੀ ਆਪਣੀ ਪਈ ਹੁੰਦੀ।
ਹੂੰ
ਤੇ ਲਾਲਚ ਕਿਹੜੀ ਗੱਲ ਦਾ ਹੁੰਦਾ? ਜ਼ਮੀਨ ਦਾ। ਸੋ ਉਹ ਕਿੱਦਾਂ ਮਤਲਬ ਚੀਜ਼ਾਂ ਚੱਲਦੀਆਂ ਨੇ, ਲਾਲਚ ਕੀ ਕੁਛ ਕਰਾਉਂਦਾ ਆ। ਮੇਰਾ ਉਹਦੇ ਵਿੱਚ ਨੈਗੇਟਿਵ ਰੋਲ ਆ ਤੇ ਜੋਤ ਦਾ ਬਿਲਕੁਲ ਥੋੜਾ ਜਿਹਾ ਰੋਲ ਆ, ਉਹ ਅੱਗੇ ਜੇ ਅਸੀਂ ਕਰਾਉਣਾ ਹੈਗਾ ਕਰਾ ਲਾਂਗੇ, ਤੇ ਨਹੀਂ ਤੇ ਫਿਰ ਰਹਿਣ ਦੇਵਾਂਗੇ, ਕੋਈ ਗੱਲ ਨਹੀਂ।
ਨਹੀਂ ਤੇ
ਤੇ ਹੁਣ ਵੇਖੋ ਕਿ ਉਹ ਲਾਲਚ ਵਸ ਹੋ ਕੇ ਕਿੱਦਾਂ ਕਿੱਦਾਂ ਕੰਮ ਚੱਲਦੇ ਨੇ ਅੱਗੇ, ਕਿੱਦਾਂ ਵੀਡੀਓ ਚੱਲਦੀ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਨੇ।
ਇਹਦੇ ਨਾਲ ਇੱਕ ਤੇ ਇਹ ਪਤਾ ਚੱਲਣਾ ਆ ਵੀ ਹਨਾ ਰਿਸ਼ਤੇ ਦੀ ਅਹਿਮੀਅਤ ਕਿੰਨੀ ਕੁ ਹੁੰਦੀ ਆ, ਕੌਣ ਕਿਹਦੇ ਵਾਸਤੇ ਕੀ ਕਰਦਾ ਵਾ।
ਹੂੰ
ਤੇ ਬਹੁਤੇ ਘਰਾਂ ਦੇ ਵਿੱਚ ਤੇ ਇਹੋ ਹੀ ਚੀਜ਼ਾਂ ਵੇਖੀਆਂ ਜਾਂਦੀਆਂ ਵਾ
ਕੱਲ ਇੱਕ ਕਮੈਂਟ ਵੀ ਆਉਂਦਾ ਵੀ ਸਾਡੇ ਘਰ ਵੀ ਇਦਾਂ ਹੀ ਹੋਣ ਡਿਆ, ਕੱਲ ਟ੍ਰੇਲਰ ਦੇ ਥੱਲੇ ਆਇਆ ਸੀਗਾ।
ਹਨਾ। ਤੇ ਉਮੀਦ ਤੇ ਇਹੋ ਹੀ ਆ ਵੀ ਤੁਸੀਂ ਸਾਰੇ ਜਣੇ ਬਹੁਤ ਪਿਆਰ ਦਓਗੇ। ਤੇ ਬਹੁਤਿਆਂ ਦੇ ਕਮੈਂਟ ਇਹੋ ਹੀ ਕਿ ਵੀਰ ਜੀ ਸੀਰੀਜ਼ ਤੇ ਮਜ਼ਾ ਆ ਰਿਹਾ ਟ੍ਰੇਲਰ ਦੇਖਣ ਦਾ, ਪਰ ਲੰਬੀ ਲੈ ਕੇ ਜਾਇਓ। ਪਰ ਇਹ ਚੀਜ਼ ਨਾ ਜਦੋਂ ਅਸੀਂ ਅੱਧ ਕੁ 'ਚ ਚੱਲ ਜਾਂਦੀ ਆ ਉਦੋਂ ਸਾਨੂੰ ਮਹਿਸੂਸ ਹੁੰਦੀ ਹੈ ਵੀ ਉਹ ਲੰਬੀ ਜਾ ਰਹੀ ਆ। ਤੇ ਇਸ ਸੀਰੀਜ਼ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਲੰਬੀ ਲੈ
ਨਹੀਂ, ਕੋਸ਼ਿਸ਼ ਕਰਾਂਗੇ ਕਿਉਂਕਿ ਬਹੁਤ ਕੰਪਲੈਕਸ ਵੀਡੀਓ ਸਟੋਰੀ ਜਿਹੜੀ ਆ ਉਹ ਹੈਗੀ ਆ, ਕਿਉਂਕਿ ਇਹਦੇ ਵਿੱਚ ਬੜੀਆਂ ਚੀਜ਼ਾਂ ਨੇ, ਜਿੱਦਾਂ ਮਤਲਬ ਜਿਹੜੇ ਕੁੜੀ ਦੇ ਮਾਂ ਪਿਓ ਹੁੰਦੇ ਨੇ, ਉਹਨਾਂ ਨੇ ਵੀ ਪਹਿਲਾਂ ਕਿੱਦਾਂ ਕਿੱਦਾਂ ਕੰਮ ਕੀਤੇ, ਫਿਰ ਉਹਨਾਂ ਦਾ ਜਿਹੜਾ ਭਰਾ ਹੈ, ਚਾਚਾ ਜਿਹੜਾ ਮੇਰਾ ਡੈਡੀ ਬਣਿਆ, ਉਹਨਾਂ ਨੇ ਫਿਰ ਕਿੱਦਾਂ ਉਹਨਾਂ ਦੇ ਮਨ ਚ ਆਉਂਦਾ ਕਿ ਅਸੀਂ ਪੈਲੀ ਵਾਪਸ ਲੈਣੀ ਆ, ਤੇ ਉਹਨਾਂ ਦੇ ਕਰਕੇ ਫਿਰ ਮੈਂ ਵੀ ਲਾਲਚੀ ਹੋ ਜਾਂਦਾ, ਮੇਰਾ ਵੀ ਨੈਗੇਟਿਵ ਰੋਲ ਆ।
ਹੂੰ ਹੂੰ
ਤੇ ਉਹ ਕਿੱਦਾਂ ਸਾਰੀਆਂ ਚੀਜ਼ਾਂ ਫਿਰ ਜਿਹੜੇ ਜਵਾਈ ਹੁੰਦੇ ਨੇ ਉਹ ਕਿੱਦਾਂ, ਮਤਲਬ ਸਾਰੀਆਂ ਚੀਜ਼ਾਂ ਬੜੀਆਂ ਕੰਪਲੈਕਸ ਹੋ ਜਾਣੀਆਂ, ਕਾਫੀ ਲੰਬੀ ਬਣ ਸਕਦੀ ਹੈ।
ਹਾਂ,
ਪਰ ਇਹ ਆ ਵੀ ਕੋਸ਼ਿਸ਼ ਕਰਾਂਗੇ ਕਿ ਬੋਰ ਨਾ ਹੋਵੇ ਤੇ ਠੀਕ ਠੀਕ ਜਿਹੜਾ ਕੰਮ ਮੱਧਰਾ ਮੱਧਰਾ ਚੱਲਦਾ ਰਹੇ।
ਪਿਛਲੀ ਵੀਡੀਓ ਵਿੱਚ ਕਮੈਂਟ ਆ ਰਹੇ ਸੀ ਕਿ ਤੁਸੀਂ ਲੰਬੀ ਨਹੀਂ ਲੈ ਕੇ ਗਏ। ਅਸੀਂ ਅਸਲ 'ਚ ਨਵੇਂ ਨਵੇਂ ਪੇਰੈਂਟਸ ਬਣੇ ਆ, ਟਾਈਮ ਵੀ ਮੈਨੇਜ ਨਹੀਂ ਹੋਇਆ ਹਨਾ ਵੀ ਘਰ ਵੀ ਰੁਝੇਵਾਂ ਜ਼ਿਆਦਾ ਵਾ ਤੇ ਜੁਝਾਰ ਨੂੰ ਵੀ ਵੇਖਣਾ ਪੈਂਦਾ, ਸਰਦਾਰ ਸਾਹਿਬ ਨੂੰ ਵੀ ਰਾਤ ਉੱਠਣਾ ਪੈਂਦਾ, ਕਦੀ ਨਾ ਉੱਠਣ ਕਿਸੇ ਦੇ ਕਿਹਾ ਹੁਣ ਉੱਠ ਜਾਂਦੇ ਆ।
ਆਹ ਅਜੇ ਮਤਲਬ ਹੁਣ ਕਿਉਂ ਘਰ ਵੀ ਰੁਝੇਵਾਂ ਜ਼ਿਆਦਾ ਹੁੰਦਾ ਤੇ ਉਹਦੇ ਕਰਕੇ ਫਿਰ ਟਾਈਮ ਨਹੀਂ ਉਹਨਾਂ ਦਿੱਤਾ ਜਾਂਦਾ।
ਤੇ ਇਹ ਆ ਵੀ ਉਹ ਥੋੜੇ ਰੁਝੇਵਿਆਂ ਕਰਕੇ ਉਹਨੂੰ ਇੰਨਾ ਟਾਈਮ ਨਹੀਂ ਦਿੱਤਾ ਗਿਆ।
ਉਹ ਮਤਲਬ ਸਾਰੇ ਕਹਿ ਰਹੇ ਸੀ ਕਿ ਥੋੜੀ ਲੰਬੀ ਲੈ ਜਾਂਦੇ, ਪਰ ਮਤਲਬ ਜਿੱਦਾਂ ਹੈਗਾ ਸੋ ਹੈਗਾ, ਕਿੱਦਾਂ ਕੀ ਕਰ ਸਕਦੇ।
ਤੇ ਹਾਂ, ਤੇ ਹੁਣ ਜਿਹੜੀ ਸੀਰੀਜ਼ ਅਸੀਂ ਬਣਾ ਰਹੇ ਆ ਉਹਨੂੰ ਤੁਸੀਂ ਸਾਰੇ ਜਣੇ ਪਿਆਰ ਦਿਓ।
ਹੂੰ
ਉਹ ਹੈਗੀ ਆ ਧੀਆਂ ਦੇ ਦੁਸ਼ਮਣ। ਇਹ ਵਾਲੀ ਪਹਿਲਾ ਭਾਗ, ਹਾਂ ਗਿਆਰਾਂ ਵਜੇ, ਗਿਆਰਾਂ ਵਜੇ ਦਸ ਵਜੇ ਕਿੰਨੇ ਗਿਆਰਾਂ ਵਜੇ ਪੂਰੇ।
ਅੱਜ ਆ ਜਾਣੀ ਆ ਗਿਆਰਾਂ ਵਜੇ, ਅੱਜ ਗਿਆਰਾਂ ਵਜੇ ਪਾ ਦੇਣੀ।
ਤੇ ਅਸੀਂ ਥੋੜਾ ਜਿਹਾ ਟਾਈਮ ਤੋਂ ਢਿੱਲੇ ਹੋ ਗਏ ਹਾਂ ਪਿੱਛੇ ਜੇ, ਪਰ ਹੁਣ ਤੋਂ ਅਸੀਂ ਖਿਆਲ ਰੱਖਾਂਗੇ ਪੂਰਾ ਕਿ ਅਸੀਂ ਪੂਰੇ ਟਾਈਮ ਤੇ ਹੀ ਆਪਣੀ ਵੀਡੀਓਜ਼ ਨੂੰ ਲੈ ਕੇ ਆਇਆ ਕਰੀਏ। ਉਹੀ ਰੁਝੇਵਿਆਂ ਵਾਲੀ ਗੱਲ ਆ ਜਾਂਦੀ।
ਇਹਦੇ ਵਿੱਚ ਜਿਹੜੇ ਨਵੇਂ ਕਰੈਕਟਰ ਨੇ ਉਹ ਇੱਕ ਤੇ ਦਲਜਿੰਦਰ ਭੈਣ ਜੀ ਨੂੰ ਤੁਸੀਂ ਦੇਖਦੇ ਹੀ ਹੋ, ਦੂਜਾ ਕਰੈਕਟਰ ਨਵਾਂ ਹੈ ਇਹਦੇ ਵਿੱਚ ਉਹਨਾਂ ਦੇ ਹਸਬੈਂਡ ਜਿਹੜੇ ਨੇ ਦਿਲਬਾਗ ਭਾਜੀ, ਤੇ ਉਹਨਾਂ ਮਤਲਬ ਮੇਰੇ ਹਿਸਾਬ ਨਾਲ, ਕਿਉਂ ਮੈਂ ਕਦੀ ਉਹਨਾਂ ਕੋਲੋਂ ਕਰਵਾਇਆ ਨਹੀਂ ਕੰਮ ਵੀਡੀਓ 'ਚ, ਬਟ ਪਹਿਲੀ ਵੀਡੀਓ ਦੇ ਹਿਸਾਬ ਨਾਲ ਮਤਲਬ ਜਿੱਦਾਂ ਮੇਰੇ ਨਾਲ ਕੰਮ ਕੀਤਾ, ਬਹੁਤ ਵਧੀਆ ਉਹਨਾਂ ਨੇ ਆਪਣਾ ਰੋਲ ਪਲੇ ਕੀਤਾ ਆ।
ਹਾਂ ਹੂੰ ਹੂੰ ਬਿਲਕੁਲ।
ਬੜਾ ਵਧੀਆ ਲੱਗਾ ਮਤਲਬ ਦੇਖ ਕੇ ਕਿ ਇੰਨਾ ਵਧੀਆ ਡਾਇਲੋਗ ਡਿਲੀਵਰ ਕਰਨਾ ਤੇ ਉਹ ਇੱਕ ਸਹੀ ਤਰਜ਼ ਨਾਲ ਬੋਲਣਾ, ਗੁੱਸੇ ਨਾਲ ਮਤਲਬ ਬੋਲਣਾ, ਬੜਾ ਵਧੀਆ ਮਤਲਬ ਲੱਗਾ ਮੈਨੂੰ। ਤੇ ਬਾਕੀ ਉਹ ਵੀ ਹਾਂ, ਬਾਕੀ ਲਵਲੀ ਜਿਹੜਾ ਹੈ ਉਹ ਸਭ ਤੋਂ ਵੱਡਾ ਦੁਸ਼ਮਣ ਹੋਣਾ ਮੇਰਾ।
ਇਹ ਆ ਵੀ ਟੀਮ ਕੋਆਪਰੇਟ ਕਰੇ ਤੇ ਸਾਰਾ ਕੁਝ ਵਧੀਆ ਹੀ ਵਧੀਆ ਹੈ। ਤੇ ਬਾਕੀ
ਤੇ <laughs> ਹੱਸਣ ਡੇ ਆ ਆਪਾਂ ਅੱਗੇ ਜਦੋਂ ਵੀਡੀਓ ਬਣਾਉਂਦੇ ਆ, ਕਹਿੰਦਾ ਕੋਈ ਗੱਲ ਨੀ ਤੁਹਾਨੂੰ ਦੱਸੂਗਾ ਵੀਡੀਓ ਬਣਾਉਂਦੇ ਆ।
<laughs> ਹਾਂ,
ਸੋ ਠੀਕ ਹੈ, ਬਸ ਸਾਰੇ ਜਣੇ ਜਰੂਰ ਦੇਖਿਓ ਵੀਡੀਓ, ਕਮੈਂਟ ਕਰਕੇ ਦੱਸਿਓ।
ਬਿਲਕੁਲ।
ਤੇ ਜੋਤ ਨੂੰ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨੀ ਜਲਦੀ ਹੋ ਸਕਦਾ ਫਿਰ ਅਸੀਂ ਕੰਟੀਨਿਊ ਕਰਾਂਗੇ ਵੀਡੀਓ 'ਚ। ਤੇ ਠੀਕ ਹੈ ਜੀ, ਫਿਰ ਇੰਨੀਆਂ ਗੱਲਾਂ ਦੇ ਨਾਲ ਹੀ ਮਿਲਾਂਗੇ ਹੁਣ ਤੁਹਾਨੂੰ ਅਗਲੇ ਵਲੌਗ 'ਚ।
ਹਾਂਜੀ,
ਤੇ ਤੁਹਾਨੂੰ ਕੁਝ ਕਲਿੱਪਸ ਪਿੱਛੇ ਲਾ ਦੇਣਾ, ਉਹ ਦੇਖ ਲਿਓ ਵੀਡੀਓ ਬਣਾਉਂਦਿਆਂ ਦੇ।
ਹਮ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਜਣੇ ਠੀਕ ਠਾਕ ਜੀ? ਆਪਾਂ ਵੀ ਵਧੀਆ। ਤੇ ਅੱਜ ਦਾ ਵਲੌਗ ਤੁਹਾਡੇ ਨਾਲ ਅਸਾਂ ਗੱਲਾਂ ਬਾਤਾਂ ਕਰਨੀਆਂ ਨੇ ਨਵੀਂ ਵੀਡੀਓ ਬਾਰੇ, ਕਿ ਨਵੀਂ ਵੀਡੀਓ ਜਿਹੜੀ ਤੁਹਾਨੂੰ ਉੱਦਾਂ ਵੈਸੇ ਕੱਲ੍ਹ ਦਾ ਤੁਸੀਂ ਟ੍ਰੇਲਰ ਦੇਖਿਆ ਸਾਰਿਆਂ ਨੇ, ਥੋੜਾ ਆਈਡੀਆ ਹੋ ਗਿਆ ਹੋਵੇਗਾ ਕਿ ਕਿੱਦਾਂ ਦੀ ਹੋਣੀ ਆ।
ਹਮ
ਤੇ ਵੀਡੀਓ ਦਾ ਜਿਹੜਾ ਨਾਮ ਆ ਉਹ ਆ ਧੀਆਂ ਦੇ ਦੁਸ਼ਮਣ।
ਹਮ
ਉਹ ਨਾਮ ਇਸ ਕਰਕੇ ਰੱਖਿਆ ਵਾ ਕਿਉਂਕਿ ਵੀਡੀਓ 'ਚ ਜਿਹੜੇ ਕਰੈਕਟਰ ਨੇ ਨਾ ਜਿੰਨੇ ਵੀ, ਉਹ ਸਾਰਿਆਂ ਨੂੰ ਆਪਣੀ ਆਪਣੀ ਪਈ ਹੁੰਦੀ ਹੈ। ਚਾਹੇ ਉਹ ਚਾਚਾ ਆ, ਚਾਹੇ ਚਾਚੇ ਦਾ ਬੇਟਾ ਆ, ਚਾਹੇ ਚਾਚੀ ਆ, ਚਾਹੇ ਜਵਾਈ ਨੇ, ਜਿੰਨੇ ਵੀ ਕਰੈਕਟਰ ਨੇ ਨਾ, ਚਾਹੇ ਜਵਾਈ ਦੇ ਰਿਸ਼ਤੇਦਾਰ ਨੇ, ਸਾਰਿਆਂ ਨੂੰ ਆਪਣੀ ਆਪਣੀ ਪਈ ਹੁੰਦੀ।
ਹਮ
ਤੇ ਲਾਲਚ ਕਿਹੜੀ ਗੱਲ ਦਾ ਹੁੰਦਾ? ਜ਼ਮੀਨ ਦਾ। ਸੋ ਉਹ ਕਿੱਦਾਂ ਮਤਲਬ ਚੀਜ਼ਾਂ ਚੱਲਦੀਆਂ ਨੇ, ਲਾਲਚ ਕੀ ਕੁਛ ਕਰਾਉਂਦਾ ਆ। ਮੇਰਾ ਉਹਦੇ ਵਿੱਚ ਨੈਗੇਟਿਵ ਰੋਲ ਆ ਤੇ ਜੋਤ ਦਾ ਬਿਲਕੁਲ ਥੋੜਾ ਜਿਹਾ ਰੋਲ ਆ, ਉਹ ਅੱਗੇ ਜੇ ਅਸੀਂ ਕਰਾਉਣਾ ਹੈਗਾ ਕਰਾ ਲਾਂਗੇ, ਤੇ ਨਹੀਂ ਤੇ ਭਾਵੇਂ ਰਹਿਣ ਦੇਵਾਂਗੇ, ਕੋਈ ਗੱਲ ਨਹੀਂ।
ਨਹੀਂ ਤੇ
ਤੇ ਹੁਣ ਵੇਖੋ ਕਿ ਉਹ ਲਾਲਚ ਵਸ ਹੋ ਕੇ ਕਿੱਦਾਂ ਕਿੱਦਾਂ ਕੰਮ ਚੱਲਦੇ ਨੇ ਅੱਗੇ, ਕਿੱਦਾਂ ਵੀਡੀਓ ਚੱਲਦੀ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਨੇ।
ਇਹਦੇ ਨਾਲ ਇੱਕ ਤੇ ਇਹ ਪਤਾ ਚੱਲਣਾ ਆ ਵੀ ਹਨਾ ਰਿਸ਼ਤੇ ਦੀ ਅਹਿਮੀਅਤ ਕਿੰਨੀ ਕੁ ਹੁੰਦੀ ਆ, ਕੌਣ ਕਿਹਦੇ ਵਾਸਤੇ ਕੀ ਕਰਦਾ ਵਾ।
ਹੂੰ
ਤੇ ਬਹੁਤੇ ਘਰਾਂ ਦੇ ਵਿੱਚ ਤੇ ਇਹੋ ਹੀ ਚੀਜ਼ਾਂ ਵੇਖੀਆਂ ਜਾਂਦੀਆਂ ਵਾ
ਕੱਲ ਇੱਕ ਕਮੈਂਟ ਵੀ ਆਉਂਦਾ ਵੀ ਸਾਡੇ ਘਰ ਵੀ ਇਦਾਂ ਹੀ ਹੋਣ ਡਿਆ, ਕੱਲ ਟ੍ਰੇਲਰ ਦੇ ਥੱਲੇ ਆਇਆ ਸੀਗਾ।
ਹਨਾ। ਤੇ ਉਮੀਦ ਤੇ ਇਹੋ ਹੀ ਆ ਵੀ ਤੁਸੀਂ ਸਾਰੇ ਜਣੇ ਬਹੁਤ ਪਿਆਰ ਦਓਗੇ। ਤੇ ਬਹੁਤਿਆਂ ਦੇ ਕਮੈਂਟ ਇਹੋ ਹੀ ਕਿ ਵੀਰ ਜੀ ਸੀਰੀਜ਼ ਤੇ ਮਜ਼ਾ ਆ ਰਿਹਾ ਟ੍ਰੇਲਰ ਦੇਖਣ ਦਾ, ਪਰ ਲੰਬੀ ਲੈ ਕੇ ਜਾਇਓ। ਪਰ ਇਹ ਚੀਜ਼ ਨਾ ਜਦੋਂ ਅਸੀਂ ਅੱਧ ਕੁ 'ਚ ਚੱਲ ਜਾਂਦੀ ਹੈ ਉਦੋਂ ਸਾਨੂੰ ਮਹਿਸੂਸ ਹੁੰਦੀ ਹੈ ਵੀ ਉਹ ਲੰਬੀ ਜਾ ਰਹੀ ਹੈ। ਤੇ ਇਸ ਸੀਰੀਜ਼ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਲੰਬੀ ਲੈ
ਨਹੀਂ, ਕੋਸ਼ਿਸ਼ ਕਰਾਂਗੇ ਕਿਉਂਕਿ ਬਹੁਤ ਕੰਪਲੈਕਸ ਵੀਡੀਓ ਸਟੋਰੀ ਜਿਹੜੀ ਆ ਉਹ ਹੈਗੀ ਆ, ਕਿਉਂਕਿ ਇਹਦੇ ਵਿੱਚ ਬੜੀਆਂ ਚੀਜ਼ਾਂ ਨੇ, ਜਿੱਦਾਂ ਮਤਲਬ ਜਿਹੜੇ ਕੁੜੀ ਦੇ ਮਾਂ ਪਿਓ ਹੁੰਦੇ ਨੇ, ਉਹਨਾਂ ਨੇ ਵੀ ਪਹਿਲਾਂ ਕਿੱਦਾਂ ਕਿੱਦਾਂ ਕੰਮ ਕੀਤੇ, ਫਿਰ ਉਹਨਾਂ ਦਾ ਜਿਹੜਾ ਭਰਾ ਹੈ, ਚਾਚਾ ਜਿਹੜਾ ਮੇਰਾ ਡੈਡੀ ਬਣਿਆ, ਉਹਨਾਂ ਨੇ ਫਿਰ ਕਿੱਦਾਂ ਉਹਨਾਂ ਦੇ ਮਨ ਚ ਆਉਂਦਾ ਕਿ ਅਸੀਂ ਪੈਲੀ ਵਾਪਸ ਲੈਣੀ ਆ, ਤੇ ਉਹਨਾਂ ਦੇ ਕਰਕੇ ਫਿਰ ਮੈਂ ਵੀ ਲਾਲਚੀ ਹੋ ਜਾਂਦਾ, ਮੇਰਾ ਵੀ ਨੈਗੇਟਿਵ ਰੋਲ ਆ।
ਹੂੰ ਹੂੰ
ਤੇ ਉਹ ਕਿੱਦਾਂ ਸਾਰੀਆਂ ਚੀਜ਼ਾਂ ਫਿਰ ਜਿਹੜੇ ਜਵਾਈ ਹੁੰਦੇ ਨੇ ਉਹ ਕਿੱਦਾਂ, ਮਤਲਬ ਸਾਰੀਆਂ ਚੀਜ਼ਾਂ ਬੜੀਆਂ ਕੰਪਲੈਕਸ ਹੋ ਜਾਣੀਆਂ, ਕਾਫੀ ਲੰਬੀ ਬਣ ਸਕਦੀ ਹੈ।
ਹਾਂ।
ਪਰ ਇਹ ਆ ਵੀ ਕੋਸ਼ਿਸ਼ ਕਰਾਂਗੇ ਕਿ ਬੋਰ ਨਾ ਹੋਵੇ ਤੇ ਠੀਕ ਠੀਕ ਜਿਹੜਾ ਕੰਮ ਮਤਲਬ ਬੰਦਾ ਚੱਲਦਾ ਰਹੇ।
ਪਿਛਲੀ ਵੀਡੀਓ ਵਿੱਚ ਕਮੈਂਟ ਆ ਰਹੇ ਸੀ ਕਿ ਤੁਸੀਂ ਲੰਬੀ ਨਹੀਂ ਲੈ ਕੇ ਗਏ, ਅਸੀਂ ਅਸਲ 'ਚ ਨਵੇਂ ਨਵੇਂ ਪੇਰੈਂਟਸ ਬਣੇ ਆ, ਟਾਈਮ ਵੀ ਮੈਨੇਜ ਨਹੀਂ ਹੋਇਆ ਹਨਾ, ਵੀ ਘਰ ਵੀ ਰੁਝੇਵਾਂ ਜ਼ਿਆਦਾ ਵਾ ਤੇ ਜੁਝਾਰ ਨੂੰ ਵੀ ਵੇਖਣਾ ਪੈਂਦਾ, ਸਰਦਾਰ ਸਾਹਿਬ ਨੂੰ ਵੀ ਰਾਤ ਉੱਠਣਾ ਪੈਂਦਾ, ਕਦੀ ਨਾ ਉੱਠਣ ਕਿਸੇ ਦੇ ਕਿਹਾ ਉੱਠ ਜਾਂਦੇ ਆ।
ਆਹ। ਅਜੇ ਮਤਲਬ ਹੁਣ ਕਿਉਂ ਘਰ ਵੀ ਰੁਝੇਵਾਂ ਜ਼ਿਆਦਾ ਹੁੰਦਾ, ਉਹਦੇ ਕਰਕੇ ਫਿਰ ਟਾਈਮ ਨਹੀਂ ਉਹਨਾਂ ਦਿੱਤਾ ਜਾਂਦਾ।
ਤੇ ਇਹ ਆ ਵੀ ਉਹ ਥੋੜੇ ਰੁਝੇਵਿਆਂ ਕਰਕੇ ਉਹਨੂੰ ਇੰਨਾ ਟਾਈਮ ਨਹੀਂ ਦਿੱਤਾ ਗਿਆ।
ਉਹ ਮਤਲਬ ਸਾਰੇ ਕਹਿ ਰਹੇ ਸੀ ਕਿ ਥੋੜੀ ਲੰਬੀ ਲੈ ਜਾਂਦੇ, ਪਰ ਮਤਲਬ ਜਿੱਦਾਂ ਹੈਗਾ ਸੋ ਹੈਗਾ, ਕਿੱਦਾਂ ਕੀ ਕਰ ਸਕਦੇ ਹਾਂ।
ਤੇ ਹਾਂ, ਤੇ ਹੁਣ ਜਿਹੜੀ ਸੀਰੀਜ਼ ਅਸੀਂ ਬਣਾ ਰਹੇ ਆ ਉਹਨੂੰ ਤੁਸੀਂ ਸਾਰੇ ਜਣੇ ਪਿਆਰ ਦਿਓ।
ਹੂੰ
ਉਹ ਹੈਗੀ ਆ ਧੀਆਂ ਦੇ ਦੁਸ਼ਮਣ। ਇਹ ਵਾਲੀ ਪਹਿਲਾ ਭਾਗ, ਹਾਂ ਗਿਆਰਾਂ ਵਜੇ, ਗਿਆਰਾਂ ਵਜੇ ਦਸ ਵਜੇ ਕਿੰਨੇ ਵਜੇ?
ਅੱਜ ਆ ਜਾਣੀ ਆ ਗਿਆਰਾਂ ਵਜੇ, ਅੱਜ ਗਿਆਰਾਂ ਵਜੇ ਪਾ ਦੇਣੀ।
ਗਿਆਰਾਂ ਵਜੇ ਪੂਰੇ। ਤੇ ਅਸੀਂ ਥੋੜਾ ਜਿਹਾ ਟਾਈਮ ਤੋਂ ਢਿੱਲੇ ਹੋ ਗਏ ਹਾਂ ਪਿੱਛੇ ਜੇ, ਪਰ ਹੁਣ ਤੋਂ ਅਸੀਂ ਖਿਆਲ ਰੱਖਾਂਗੇ ਪੂਰਾ ਕਿ ਅਸੀਂ ਪੂਰੇ ਟਾਈਮ ਤੇ ਹੀ ਆਪਣੀ ਵੀਡੀਓਜ਼ ਨੂੰ ਲੈ ਕੇ ਆਇਆ ਕਰੀਏ। ਉਹੀ ਰੁਝੇਵਿਆਂ ਫਿਰ ਗੱਲਾਂ ਕੀਤੀ।
ਇਹਦੇ ਵਿੱਚ ਜਿਹੜੇ ਨਵੇਂ ਕਰੈਕਟਰ ਨੇ ਉਹ ਇੱਕ ਤੇ ਦਲਜਿੰਦਰ ਭੈਣ ਜੀ ਨੂੰ ਤੁਸੀਂ ਦੇਖਦੇ ਹੀ ਹੋ, ਦੂਜਾ ਕਰੈਕਟਰ ਨਵਾਂ ਹੈ ਇਹਦੇ ਵਿੱਚ ਉਹਨਾਂ ਦੇ ਹਸਬੈਂਡ ਜਿਹੜੇ ਨੇ ਅਹ ਦਿਲਬਾਗ ਭਾਜੀ।
ਹਾਂ। ਹਮ
ਤੇ ਉਹਨਾਂ ਮਤਲਬ ਅਹ ਮੇਰੇ ਹਿਸਾਬ ਨਾਲ ਕਿਉਂ ਮੈਂ ਕਦੀ ਉਹਨਾਂ ਕੋਲੋਂ ਕਰਵਾਇਆ ਨਹੀਂ ਕੰਮ ਵੀਡੀਓ 'ਚ, ਬਟ ਪਹਿਲੀ ਵੀਡੀਓ ਦੇ ਹਿਸਾਬ ਨਾਲ ਮਤਲਬ ਜਿੱਦਾਂ ਮੇਰੇ ਨਾਲ ਕੰਮ ਕੀਤਾ ਬਹੁਤ ਵਧੀਆ ਉਹਨਾਂ ਨੇ ਆਪਣਾ ਰੋਲ ਪਲੇ ਕੀਤਾ ਆ, ਬੜਾ ਵਧੀਆ ਲੱਗਾ ਮਤਲਬ ਦੇਖ ਕੇ ਕਿ ਇੰਨਾ ਵਧੀਆ ਡਾਇਲੋਗ ਡਿਲੀਵਰ ਕਰਨਾ ਤੇ ਉਹ ਇੱਕ ਸਹੀ ਤਰਜ਼ ਨਾਲ ਬੋਲਣਾ, ਗੁੱਸੇ ਨਾਲ ਮਤਲਬ ਬੋਲਣਾ, ਬੜਾ ਵਧੀਆ ਮਤਲਬ ਲੱਗਾ ਮੈਨੂੰ।
ਹਮ ਬਿਲਕੁਲ।
ਤੇ ਬਾਕੀ ਉਹ ਵੀ ਹਾਂ, ਬਾਕੀ ਲਵਲੀ ਜਿਹੜਾ ਹੈ ਉਹ ਸਭ ਤੋਂ ਵੱਡਾ ਦੁਸ਼ਮਣ ਹੋਣਾ ਮੇਰਾ।
ਇਹ ਆ ਵੀ ਟੀਮ ਕੋਆਪਰੇਟ ਕਰੇ ਤੇ ਸਾਰਾ ਕੁਝ ਵਧੀਆ ਹੀ ਵਧੀਆ ਹੈ। ਤੇ ਬਾਕੀ
ਤੇ ਹੱਸਣ ਡੇ ਆ ਆਪਾਂ ਅੱਗੇ ਜਦੋਂ ਵੀਡੀਓ ਬਣਾਉਂਦੇ ਆ, ਕਹਿੰਦਾ ਕੋਈ ਗੱਲ ਨੀ ਤੁਹਾਨੂੰ ਦੱਸੂਗਾ ਵੀਡੀਓ ਬਣਾਉਂਦੇ ਆ।
ਤੇ ਹਾਂ
ਸੋ ਠੀਕ ਹੈ, ਬਸ ਸਾਰੇ ਜਣੇ ਜਰੂਰ ਦੇਖਿਓ ਵੀਡੀਓ, ਕਮੈਂਟ ਕਰਕੇ ਦੱਸਿਓ।
ਬਿਲਕੁਲ।
ਤੇ ਜੋਤ ਨੂੰ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨੀ ਜਲਦੀ ਹੋ ਸਕਦਾ ਫਿਰ ਅਸੀਂ ਕੰਟੀਨਿਊ ਕਰਾਂਗੇ ਵੀਡੀਓ 'ਚ। ਤੇ ਠੀਕ ਹੈ ਜੀ, ਫਿਰ ਇੰਨੀਆਂ ਗੱਲਾਂ ਦੇ ਨਾਲ ਹੀ ਮਿਲਾਂਗੇ ਹੁਣ ਤੁਹਾਨੂੰ ਅਗਲੇ ਵਲੌਗ 'ਚ।
ਹਾਂਜੀ।
ਤੇ ਤੁਹਾਨੂੰ ਕੁਝ ਕਲਿੱਪਸ ਪਿੱਛੇ ਲਾ ਦੇਣਾ, ਉਹ ਦੇਖ ਲਿਓ ਵੀਡੀਓ ਬਣਾਉਂਦਿਆਂ ਦੇ।
ਹਮ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਰ।